ਇਹ ਸੜਕ ਦੀ ਬਹੁਤ ਏਰਾਂ ਤੋਂ ਬਣੀ ਨਹੀਂ ਬਹੁਤ ਖਰਾਬ ਹੈ ਮਤਲਬ ਬਹੁਤ ਇਨਾ ਨਹੀਂ ਅੱਛਾ ਕਾਰੀਆ ਕਰਿਆ ਸਾਰੇ ਲੋਕਾਂ ਵਾਸਤੇ ਹੈ ਇਹ ਸੜਕ ਬਣ ਜਾਏਗੀ ਤਾਂ ਸਾਰੇ ਜੀਵਨਦਾਰਾਂ ਨੂੰ ਆਮ ਫਿਰਤਾਨ ਵਾਲਿਆਂ ਨੂੰ ਮੰਦਰ ਆਣ ਵਾਲਿਆਂ ਨੂੰ ਵੀ ਫਾਇਦਾ ਇਸ ਦਾ ਕਿਉਂਕਿ ਬਹੁਤ بڑا ਉਪਕਾਰ ਹੈ ਇਹਨੇ ਅੱਛੇ ਕੰਮ ਕਰਦੇ ਰਹੇ ਸਾਰੀ ਸੰਗਤ ਵਾਸਤੇ ਬਹੁਤ ਕਿਰਪਾ ਬਣੀ ਰਹੇ ਇਹਨਾਂ ਤੇ ਬਹੁਤ ਸ਼ੰਕਰਵਾ ਇਹ ਆਵਾਜ਼ ਤੋਂ ਮੰਨ ਸੀ ਹੈ ਬੜੀਆਂ ਸਰਕਾਰਾਂ ਆਈਆਂ ਪਰ ਜਿਵੇਂ ਪਿੰਡ ਵਾਲੇ ਦੱਸਦੇ ਐ ਕਿ ਕਿਸੇ ਨੇ ਸੁਣਵਾਈ ਨਹੀਂ ਕੀਤੀ ਤਾਂ ਇਹ ਸਭ ਤੋਂ ਜ਼ਰੂਰੀ ਸੀ ਦੇਖੋ ਪਿੰਡਾਂ ਨੂੰ ਦਾ ਰਸਤਾ ਜਾਂਦਾ ਹੀ ਜਾਂਦਾ ਸੀ ਸਾਡਾ ਇਤਿਹਾਸਿਕ ਮੰਦਰ ਹੈ ਨਲਾਸ ਨਲਾਸ ਮੰਦਰ 'ਚ ਮਿਲਦਾ ਲੱਖਾਂ ਲੋਕਾਂ ਦੀ ਸ਼ਰਧਾਲੂਆਂ ਦੀ ਭਾਵਨਾ ਜੁੜੀ ਹੋਈ ਹੈ ਤੇ ਜਦੋਂ ਆਂਦੇ ਸੀ ਬੜੇ ਪਰੇਸ਼ਾਨ ਹੁੰਦੇ ਸੀ ਮਹਾਰਾਜ ਕੋਲ ਆਂਦੇ ਸੀ ਤਾਂ ਮਹਾਰਾਜ ਵੀ ਇਹ ਕਹਿੰਦੇ ਜੀ ਸਾਡੀ ਆਹ ਸੜਕ ਬਣਾ ਦਿਓ ਮੇਰ ਕਰਨੀਆਂ ਅੱਜ ਉਹ ਦਿਨ ਆ ਗਿਆ ਕਿ ਜਦੋਂ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਅੱਜ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਦੇ ਜਿਹੜੀਆਂ ਬਣਨ ਵਾਲੀਆਂ ਸਭ ਦਾ ਉਦਘਾਟਨ ਕਰ ਰਿਹਾ ਉਸੇ ਤਹਿਤ ਅੱਜ ਅਸੀਂ ਇਹਦੀ ਵੀ ਸ਼ੁਰੂਆਤ ਕਰਨ ਆਏ ਆਂ ਔਰ ਇਹ ਸੜਕ ਲਗਭਗ 65 ਲੱਖ ਰੁਪਏ ਦੀ ਹੈਗੀ ਹੈ ਲਗਤ ਇਹਦੀ ਤੇ ਜਿਹੜੀ ਸੜਕ ਬਨੂ ਐਤੋ ਤੋਂ ਲੈ ਕੇ ਬਖਸ਼ੀ ਵਾਲੇ ਪਿੰਡ ਤੱਕ ਜਦੋਂ ਆਂਦੇ ਸੀ ਵੱਡੇ ਵੱਡੇ ਟੋਏ ਤੇ ਗੁੱਪੀ ਸਾਤਾ ਤੋਂ ਸੜਕ ਪਈ ਸੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੋ ਅੱਜ ਮੈਂ ਇਹ ਕਹੂੰਗੀ ਕੀ ਧੰਨਵਾਦ ਸਾਡੇ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਅੰਦਰਲੀਆ ਲਿੰਕ ਰੋਡਾਂ ਵੱਲ ਦੇਖਿਆ ਤੇ ਲੋਕਾਂ ਦੀ ਪ੍ਰੋਬਲਮਾਂ ਨੂੰ ਦੇਖਦੇ ਹੋਏ ਅੱਜ ਉਹਦੀ ਸ਼ੁਰੂਆਤ ਹੋ ਰਹੀ ਹੈ ਕਿਉਂਕਿ ਮੈਂ ਲੋਕ ਪਬਲਿਕ ਨੂੰ ਵੀ ਇਹੀ ਕਹੂੰਗੀ ਕਿ ਪਹਿਲਾਂ ਤੁਸੀਂ ਪਾਰਟੀਆਂ ਨੇ ਸਰਕਾਰਾਂ ਚੁਣੀਆਂ ਸੀ ਹੁਣ ਤੁਸੀਂ ਆਪ ਦੀ ਸਰਕਾਰ ਚੁਣੀ ਹੈ ਤੁਹਾਡੀ ਆਪਣੀ ਸਰਕਾਰ ਚ ਤੁਸੀਂ ਆਪ ਕੰਮ ਕਰਵਾ ਰਹੇ ਹੋ ਇਹ ਲੋਕ ਪਬਲਿਕ ਦੀ ਸਰਕਾਰ ਹੈ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਕੋਰੇ ਹੈ ਜੀ ਜਿਸ ਤਰ੍ਹਾਂ ਕਿ ਇੱਕ ਦੋ ਹਰਤਾ ਹੋਰ ਨਹੀਂ ਆ ਰਿਹਾ ਕੋਈ ਕਦਮ ਨਹੀਂ ਹਾਂਜੀ ਅਸੀਂ ਉਧਰ ਬਸੰਤਪੁਰਾ ਪਗੜਾਣਾ ਵਾਲੀ ਉਹ ਸੜਕ ਬਣਾ ਰਹੇ ਹਾਂ ਉਹਦੀ ਵੀ ਬੜੀ ਧੀਰ ਤੋਂ ਮੰਗ ਸੀਗੀ ਉਧਰ ਵੀ ਲੋਕ ਬੜੇ ਪਰੇਸ਼ਾਨ ਸੀ ਮੈਨੂੰ ਲੱਗਦਾ 20 ਸਾਲਾਂ ਤੋਂ ਉਹ ਸੜਕ ਬਣੀ ਨਹੀਂ ਸੀਗੀ ਅੱਜ ਉਹ ਸੜਕ ਦੀ ਵੀ ਸ਼ੁਰੂਆਤ ਹੋ ਗਈ ਮੈਡਮ ਤੁਸੀਂ ਦੇਖਦੇ ਕਿ ਕਈ ਵਾਰ ਪੈਂਡਲ ਆ ਜਾਂਦਾ ਸੜਕਾਂ ਬਣ ਜਾਂਦੀਆਂ ਨੇ ਪਰ ਉਹ ਨਾਲ ਦੇ ਨਾਲ ਦੇ ਕੁੱਟੀਆਂ ਸ਼ੁਰੂ ਹੋ ਜਾਂਦੀਆਂ ਨੇ ਮਟੀਰੀਅਲ ਘਟ ਘਟਿਆ ਵਰਤਿਆ ਜਾਂਦਾ ਦੇਖੋ ਸਾਡੇ ਨਾਲ ਆਫੀਸਰ ਸਹਿਬਾਨ ਖੜੇ ਐ ਇਹਨਾਂ ਨੂੰ ਵੀ ਹਦਾਇਤਾਂ ਔਰ ਖੁਦ ਇਹ ਮੈਂ ਕਹੂੰਗੀ ਵੀ ਜ਼ਿੰਮੇਵਾਰ ਆਫੀਸਰ ਨੇ ਔਰ ਸਰਕਾਰ ਵੱਲੋਂ ਵੀ ਹਦਾਇਤਾਂ ਕਿ ਜਿਹੜੀਆਂ ਸੜਕਾਂ ਬਣਦੀਆਂ ਇਹ ਨਹੀਂ ਬਣਾਨੀ ਵੀ ਜੀ ਸਾਲ 2 ਸਾਲ ਹੀ 6 ਮਹੀਨੇ ਚੱਲਣ ਇਹ ਸੜਕਾਂ ਵਧੀਆ ਬਣਨਗੀਆਂ ਔਰ ਸੀਐਮ ਸਾਹਿਬ ਨੇ ਪਿੱਛੇ ਜੇ ਵਿਧਾਨ ਸਭਾ 'ਚ ਵੀ ਬੋਲਿਆ ਸੀ ਕਿ ਜਿਹੜਾ ਆਫੀਸਰ ਸੜਕ ਬਣਾਊਗਾ ਜਦੀ ਦੇਖਰੇਖ ਸੜਕ ਬਣੂਗੀ ਜੇ ਉਹ ਸੜਕ ਟੁੱਟਦੀ ਹੈ ਤਾਂ ਉਹਨਾਂ ਦੀ ਹੀ ਜ਼ਿੰਮੇਵਾਰੀ ਹੋਊਗੀ ਤਾਂ ਮੈਂ ਇਹ ਕਹੂੰਗੀ ਸਾਨੂੰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਰਾਜਪੁਰੇ ਦੇ ਸਾਰੇ ਆਫੀਸਰ ਸਹਿਬਾਨਾਂ ਤੇ ਕੀ ਵਧੀਆ ਸੜਕ ਬਣੂਗੀ ਇਹ ਨਹੀਂ ਹੈ ਕਿ ਅਗੋਂ ਉਹ ਬੰਦੀ ਜਾਏ ਪਿੱਛੋਂ ਪਿੱਛੋਂ ਟੁੱਟਦੀ ਜਾਏ ਜਿਵੇਂ ਕਿ ਪਹਿਲਾਂ ਹੁੰਦਾ ਸੀਗਾ ਪਰ ਹੁਣ ਸੜਕਾਂ ਸਾਰੀਆਂ ਵਧੀਆ ਸੜਕਾਂ ਬਣਨ ਜਿੱਦਾਂ ਖਲਾਸ ਘੱਟ ਸੀ ਬੜੀ ਵੰਗ ਸੀ ਕਿ ਉਮੀਦ ਲੋਕਾਂ ਨੂੰ ਹੁਣ ਆਸ ਬਣ ਚੁੱਕੀ ਹੈ ਸ਼ੁਰੂਆਤ ਹੋ ਚੁੱਕੀ ਹੈ ਕਰੋਦਾ ਲੱਗਦਾ ਕਿ ਇਹ ਚੱਲੂ ਟੰਗਣਾ ਸ਼ੁਰੂ ਹੋ ਜਾਵੇਗਾ ਦੇਖੋ ਮੈਨੂੰ ਉਹਨਾਂ ਨੇ ਦਸੰਬਰ ਤੱਕ ਦਾ ਟਾਈਮ ਦਿੱਤਾ ਸੀ ਤਾਂ ਸਾਨੂੰ ਉਮੀਦ ਹੈ ਵੀ ਉਦੋਂ ਤੱਕ ਕਿੱਚ ਧੂਕੇ ਕੰਮ ਪੂਰਾ ਕਰ ਦੇਣਗੇ ਉਹਦੇ ਨਾਲ ਵੀ ਸਾਨੂੰ ਬੜੀ ਸਹੂਲਤ ਹੋਊਗੀ ਕਿਉਂਕਿ ਮੈਂ ਜਿਵੇਂ ਪਿੰਡਾਂ 'ਚ ਜਾਂਦੀ ਆ ਲੋਕਾਂ ਨੂੰ ਮਿਲਦੀ ਆ ਤਾਂ ਉਹ ਹੀ ਕਹਿੰਦੇ ਆ ਕਿ ਜੀ ਇੱਕੇ ਤਾਂ ਮੌਤ ਦਾ ਖੂਆ ਸੀ ਇੱਥੇ ਐਕਸੀਡੈਂਟ ਹੁੰਦੇ ਸੀ ਮੈਂ ਖੁਦ ਵੀ ਕਈ ਵਾਰ ਐਕਸੀਡੈਂਟ ਹੋਇਆ ਮੌਤਾਂ ਤੇ ਆਈ ਆ ਤਾਂ ਉਦੋਂ ਮਨ ਦੁਖੀ ਹੁੰਦਾ ਸੀ ਵੀ ਕੀ ਅਸੀਂ ਇੱਕ ਰਸਤਾ ਨਹੀਂ ਦੇ ਸਕਦੇ ਤਾਂ ਉਦੋਂ ਮੈਂ ਤੁਹਾਨੂੰ ਇਹੀ ਕਹੂੰਗੀ ਕਿ 17 'ਚ ਮੈਂ ਖੜਕੇ ਬੋਲੇ ਬਾਬਾ ਅੱਗੇ ਅਰਦਾਸ ਕੀਤੀ ਸੀ ਹੈਏ ਬੋਲੇ ਬਾਬਾ ਤੁਸੀਂ ਇੱਕ ਮੌਕਾ ਦੇਈਏ ਕਿਉਂਕਿ ਮੈਨੂੰ ਪਿਛਲੇ ਵਿਧਾਇਕ ਨੇ ਚੈਲੰਜ ਕੀਤਾ ਸੀਗਾ ਕੀ ਜੇ ਤੁਹਾਨੂੰ ਐਨਾ ਹੀ ਦੁੱਖ ਹੈ ਤਾਂ ਤੁਸੀਂ ਬਨਵਾ ਲਓ ਤਾਂ ਮੈਂ ਉੱਥੇ ਖੜ ਕੇ ਬੋਲੇ ਬਾਬਾ ਨੂੰ ਪ੍ਰਾਰਥਨਾ ਕੀਤੀ ਸੀ ਤੇ ਮੈਂ ਅੱਜ ਧੰਨਵਾਦ ਕਰਦੀ ਹਾਂ ਸ਼ੁਕਰਗੁਜ਼ਾਰ ਹਾਂ ਬੋਲੇ ਸ਼ੰਕਰ ਜੀ ਦਾ ਜਿਨ੍ਹਾਂ ਨੇ ਮਿਹਰ ਕੀਤੀ ਸਾਰੇ ਰਾਜਪੁਰਾ ਹਲਕੇ ਨੇ ਮੈਨੂੰ ਮੌਕਾ ਦਿੱਤਾ ਤੇ ਅੱਜ ਮੈਂ ਆਪਣੇ ਉਹ ਵਾਦੇ ਪੂਰੇ ਕਰ ਰਹੀ ਹਾਂ ਜੀ ਸਭ ਤੋਂ ਪਹਿਲਾਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ ਜੀ ਸੜਕ ਦਾ ਜਦੋਂ ਘਟਨ ਕਰਨ ਪਹੁੰਚੇ ਆ ਕੁਛ ਚੰਦ ਦੇਣਾ ਜੀ ਕਰੋ ਜਦੋਂ ਜੇ ਕੰਮ ਸ਼ੁਰੂ ਹੋ ਜਾਏਗਾ ਸੜਕ ਦਾ 4 ਕਿਲੋਮੀਟਰ ਦੀ ਲੰਬਾਈ ਹੈ ਜੇ ਦੱਸਿਆ ਹੀ ਹੈ ਤੇ ਪਹਿਲਾਂ 60 ਲੱਖ ਰੁਪਏ ਦਾ ਖਰਚਾ ਆਣਾ ਹੈ ਔਰ ਇਹਦੇ ਨਾਲ ਨਾਲ ਇਹਦੇ ਵਿੱਚ ਮੈਂ ਐਡ ਕਰੂਗਾ ਜਿਵੇਂ ਆਪਕੀ ਨੇ ਪੁੱਛਿਆ ਸੀ ਵੀ ਕੁਆਲਿਟੀ ਦਾ ਕੁਆਲਿਟੀ ਮੋਨਿਟਰ ਦਾ ਬੜਾ ਵਧੀਆ ਸਿਸਟਮ ਬਣਾਇਆ ਵੈ ਇਸ ਵਾਰੀ ਸਰਕਾਰ ਨੇ ਵਿੱਚ ਵਿੱਚ ਪੂਰੀ ਚੈਕਿੰਗਾਂ ਨੇ ਇਹਦੀਆਂ ਜੀ ਔਰ ਖਾਸ ਗੱਲ ਇਹ ਹੈ ਕਿ ਪਹਿਲੀ ਵਾਰੀ ਹੋ ਰਿਹਾ ਹੈ ਇਤਿਹਾਸਿਕ 5 ਸਾਲ ਦੀ ਮੇਨਟੇਨੈਂਸ ਵਿੱਚ ਹੈ ਜੀ ਇੱਕਦਰ ਆਪਾਂ ਹੀ ਵਧੀਆ ਕੁਆਲਿਟੀ ਬਣਾਉਂਗਾ ਕਿਉਂਕਿ 5 ਸਾਲ ਉਹਨੇ ਸਾਂਭਣੀ ਵੀ ਹੈ ਤੇ ਦੂਜੇ ਸਾਲ ਖੱਡਾ ਪੈਂਦਾ ਤੇਜੇ ਸਾਲ ਖੱਡਾ ਪੈਂਦਾ ਉਹਨੂੰ ਸਾਂਭਣਾ ਪੈਂਦਾ ਇਸ ਕਰਕੇ ਪਹਿਲਾਂ ਹੀ ਵਧੀਆ ਬਣਾ ਕੇ ਜਾਊਗਾ ਨਹੀਂ ਪਹਿਲੇ 1 ਸਾਲ ਤੋਂ ਬਾਅਦ ਡਿਫੈਕਟ ਲਾਇਬਿਲਿਟੀ ਪੀਰੀਅਡ ਖਤਮ ਹੋ ਜਾਂਦਾ ਖਾਸ ਦੁੱਜੀ ਜੇ ਮੈਂ ਇਹ ਕਰੂੰਗਾ ਕਿ ਆਪਣੇ ਰਾਜਪੁਰੇ ਦੇ ਵਿੱਚ ਐਮਐਲਏ ਕੰਸਟਿਟੂਐਂਸੀ ਰਾਜਪੁਰੇ ਚ 21 ਕਿਲੋਮੀਟਰ ਸੜਕਾਂ ਬਣਨੀਆਂ ਨੇ ਜੀ ਔਰ 8 ਕਰੋੜ 26 ਲੱਖ ਰੁਪਏ ਉਹਦੇ ਡਬਲ ਅਪਰੂਵਲ ਆ ਗਈ ਇਹਦੇ ਵਾਸਤੇ ਐਮਐਲਏ ਸਾਹਿਬ ਦਾ ਪੁਰਾਣਿਆਂ ਦਾ ਬਹੁਤ ਬਹੁਤ ਹੀ ਉਹ ਹੈਗਾ ਕਿ ਉਹ ਰਾਜਪੁਰੇ ਵਾਸਤੇ 8 ਕਰੋੜ 26 ਲੱਖ ਰੁਪਏ ਲੈ ਕੇ ਆਏ ਆ ਇਸ ਵਾਸਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ ਸਰਕ ਦੀ ਕਦੋਂ ਤੱਕ ਕੰਪਲੀਟ ਹੋ ਜਾਏ ਕਰ ਸਕਦੇ ਇਹਦਾ 3 ਕਿੰਨੇ ਦਾ ਦਾ ਟਾਈਮ ਹੁੰਦਾ ਸਰ 3 ਮਹੀਨੇ ਚ ਕੰਪਲੀਟ ਕਰਦੇ ਆ ਕੋਸ਼ਿਸ਼ ਕਰਾਂਗੇ ਸਰਦੀਆਂ ਤੋਂ ਪਹਿਲਾਂ ਪਹਿਲਾਂ ਕਰ ਦਈਏ ਜੇ ਲੁੱਕ ਦਾ ਕੰਪਲ